ਵਾ ਇੰਡੀਅਨ ਆਇਲ, TVS, ਹੋਰ ਵੀ ਕੰਪਨੀਆਂ ਦਾ ਮੋਬਿਲ ਆਇਲ ਜਿਹੜਾ ਵਾ ਫਾਈਂਡ ਕਰਕੇ ਉਸ ਨੂੰ ਜਾਅਲੀ ਤਿਆਰ ਕਰਕੇ ਬਾਅਦ ਵਿੱਚ ਉੱਥੇ ਰੇਡ ਕੀਤਾ ਗਿਆ ਐਸਆਈ ਹਰਪਾਲ ਸਿੰਘ ਉਹਨਾਂ ਦੀ ਟੀਮ ਵੱਲੋਂ। ਬੱਲ ਕਲਾਂ 'ਚ ਇੱਕ ਫੈਕਟਰੀ ਆ ਜਿਹਦੇ ਰਾਧਾ ਪੈਟਰੋ ਨਾਮ ਹੈ, ਜਿਸ ਦੇ ਸਬੰਧ 'ਚ ਉਹ ਜਾਅਲੀ ਜਿਹੜਾ ਵਾ ਇੰਡੀਅਨ ਆਇਲ, TVS, ਹੋਰ ਵੀ ਕੰਪਨੀਆਂ ਦਾ ਮੋਬਿਲ ਆਇਲ ਜਿਹੜਾ ਵਾ ਫਾਈਂਡ ਕਰਕੇ ਉਸ ਨੂੰ ਜਾਅਲੀ ਤਿਆਰ ਕਰਕੇ ਬਾਹਰ ਮਾਰਕੀਟ 'ਚ ਵੇਚ ਰਿਹਾ, ਜਿਸ ਦੇ ਸਬੰਧ 'ਚ ਉੱਥੇ ਰੇਡ ਕੀਤਾ ਗਿਆ ਐਸਆਈ ਹਰਪਾਲ ਸਿੰਘ ਉਹਨਾਂ ਦੀ ਟੀਮ ਵੱਲੋਂ। ਉੱਥੇ ਜਿਹੜਾ ਵਾ 21 ਡਰਮ 200 ਲੀਟਰ ਮੋਬਿਲ ਆਇਲ ਜਿਹੜਾ ਤਿਆਰ ਕਰਨਾ ਸੀ ਉਹਨਾਂ ਨੇ ਕੈਮੀਕਲ ਸਮੇਤ, ਉਹ ਬਰਾਮਦ ਹੋਇਆ। 7 ਡਰਮ ਜਿਹੜਾ ਤਿਆਰ ਹੋ ਚੁੱਕਾ, ਉਹ ਬਰਾਮਦ ਹੋਇਆ, ਜਿਸ ਦੇ ਵਿੱਚ JCB, hero ਅਤੇ ਬਜਾਜ ਆਇਲ, ਇਹ TVS oil, ਇਹ ਸਾਰੇ ਮਾਰਕਾ ਲੋਗੋ ਵੀ ਤੇ ਨਾਲ ਮੋਬਿਲ ਆਇਲ ਦੇ ਤੇ ਨਾਲ ਉਹਨਾਂ ਦੀਆਂ ਜਿਹੜੀਆਂ ਕੈਨੀਆਂ ਨੇ ਤੇਲ ਦੀਆਂ ਭਰੀਆਂ, ਉਹ ਵੀ ਬਰਾਮਦ ਹੋਈਆਂ, ਜੋ ਅੰਮ੍ਰਿਤਸਰ ਦੇ ਅਤੇ ਬਾਹਰ-ਬਾਹਰ ਵੀ ਦੁਕਾਨਾਂ ਨੂੰ ਸਪਲਾਈ ਹੋ ਰਿਹਾ ਸੀ, ਖਾਸ ਕਰਕੇ ਹਾਈ ਜਿਹੜਾ ਉਸ ਫਰਮ ਜਿਹੜੀ ਉਹਨੇ ਖੋਲ੍ਹੀ ਸੀ ਰਾਧਾ ਪੈਟਰੋ, ਸ਼ਾਮ ਸੁੰਦਰ ਅਗਰਵਾਲ ਉਹਦਾ ਮਾਲਕ ਤੇ ਉਸਦਾ ਬੇਟਾ ਸੁਸ਼ਾਂਤ ਅਗਰਵਾਲ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਨੰਬਰ 7 ਅਸੀਂ ਦਰਜ ਕੀਤਾ ਹੈ ਖਿਲਾਫ। ਉਹ ਜਿੱਥੇ ਜਿੱਥੇ ਉਹਨੇ ਸਪਲਾਈ ਕੀਤਾ, ਉੱਥੋਂ ਵੀ ਹੋਰ ਮੋਬਿਲ ਆਇਲ ਜਿਹੜਾ ਮਾਰਕੀਟ ਚੋਂ ਬਰਾਮਦ ਜਿਹੜਾ ਅਸੀਂ ਉਹ ਕਰਨਾ ਹੈ।